The live Katha TV channel ਦੇ ਵਿੱਚ ਤੁਹਾਡਾ ਸਵਾਗਤ ਹੈ। ਸੰਗਤ ਜੀ, ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ ਪੰਜਾਬ ਦੇ ਵਿੱਚ ਡੇਰਿਆਂ ਦੀ ਬਾਬਤ। ਪੰਜਾਬ ਦੇ ਵਿੱਚ ਇਹ 4 ਡੇਰੇ ਬੀਬੀਆਂ ਨੂੰ ਇਸ ਤਰ੍ਹਾਂ ਗੁੰਮਰਾਹ ਕਰ ਰਹੇ ਨੇ ਤੇ ਜਿਸ ਦਾ ਸ਼ਾਇਦ ਸਾਨੂੰ ਨਹੀਂ ਪਤਾ। ਸੱਚ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂ ਬੀਬੀਆਂ ਨੂੰ ਇਹ ਟਾਰਗੇਟ ਕਰ ਰਹੇ ਨੇ। ਇਹਦਾ ਇੱਕ ਕਾਰਨ ਹੈ, ਇਹਦਾ ਇੱਕ ਮਕਸਦ ਹੈ। ਬੇਨਤੀਆਂ ਆਪਾਂ ਸਪਸ਼ਟ ਜਿਹੀਆਂ ਸਾਂਝੀਆਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਪੰਜਾਬ ਦੇ ਵਿੱਚ ਡੇਰਾਵਾਦ ਜਿਹੜਾ ਹੈ ਉਹ ਬਿਲਕੁਲ ਸਿਖਰਾਂ ਤੇ ਹੈ। ਇਸ ਦੇ ਬਾਰੇ ਆਪਾਂ ਸਾਰੇ ਹੀ ਜਾਣਦੇ ਹਾਂ। ਡੇਰੇ ਨੂੰ ਲੈ ਕੇ ਜਿੰਨੀਆਂ ਗੱਲਾਂ ਬਾਤਾਂ ਸਾਹਮਣੇ ਆਉਂਦੀਆਂ ਨੇ, ਹਾਲਾਂਕਿ ਉਹਨਾਂ ਕਿਸੇ ਇੱਕ ਦੇ ਵਿੱਚ ਵੀ ਜਿਹੜੀ ਹੈ ਸੱਚਾਈ ਨਹੀਂ ਹੈਗੀ। ਕੋਈ ਕਹਿੰਦਾ ਡੇਰੇ ਦਾ ਅਸਲੀ ਮਾਲਕ ਮੈਂ ਹਾਂ, ਕੋਈ ਕਹਿੰਦਾ ਮੈਂ। ਇਹ ਗੱਦੀਆਂ ਪਿੱਛੇ ਜ਼ਰੂਰ ਲੜਦੇ ਵੇਖੇ ਜਾ ਸਕਦੇ ਨੇ। ਖੈਰ ਪਿਆਰਿਓ, ਮੈਂ ਇਹ ਬੇਨਤੀਆਂ ਆਪ ਜੀ ਨਾਲ ਤਾਂ ਕਰਕੇ ਸਾਂਝੀਆਂ ਕਰ ਰਿਹਾ। ਸਭ ਤੋਂ ਵੱਧ ਜਿਹੜੀਆਂ ਸਾਡੀਆਂ ਮਾਤਾਵਾਂ ਭੈਣਾਂ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ। ਉਹਨਾਂ ਨੂੰ ਇਹ ਗੱਲ ਕਹੀ ਜਾਂਦੀ ਹੈ ਕਿ ਤੁਸੀਂ ਡੇਰਿਆਂ ਦੇ ਨਾਲ ਜੁੜੋ। ਹਾਲਾਂਕਿ ਆਪੋ ਆਪਣੇ ਲੋਕ ਜਿਹੜੇ ਨੇ ਇਸ ਤਰੀਕੇ ਦੇ ਨਾਲ ਇਹਨਾਂ ਦੇ ਵਿੱਚ ਛੱਡੇ ਹੋਏ ਨੇ, ਜਿਹੜੇ ਇਹ ਗੱਲ ਕਰਦੇ ਨੇ ਕਿ ਤੁਸੀਂ ਡੇਰਿਆਂ ਦਾ ਵੱਧ ਤੋਂ ਵੱਧ ਪ੍ਰਚਾਰ ਕਰੋ, ਡੇਰਿਆਂ ਦਾ ਪ੍ਰਚਾਰ ਕਰੋ ਤੇ ਆਪਣੇ ਵੱਲ ਲੋਕਾਂ ਨੂੰ ਖਿੱਚ ਕੇ ਲੈ ਕੇ ਆਓ। ਜਿੰਨਾ ਹੋ ਸਕਦਾ ਆਪਣੇ ਵੱਲ ਉਹਨਾਂ ਲੋਕਾਂ ਦੀ ਆਮਦ ਵਧਾਓ, ਉਹਨਾਂ ਲੋਕਾਂ ਦੀ ਭੀੜ ਵਧਾਓ, ਤਾਂ ਜੋ ਉਹ ਲੋਕ ਕਿਤੇ ਹੋਰ ਨਾ ਜਾ ਸਕਣ। ਤੇ ਇਹ ਪ੍ਰਚਾਰ ਜਿਹੜਾ ਨਾ ਵੱਖੋ ਵੱਖਰੇ ਤਰੀਕੇ ਦੇ ਨਾਲ ਕੀਤਾ ਜਾ ਰਿਹਾ। ਸਾਡੇ ਵਿੱਚ ਇਹੋ ਜਿਹੇ ਢੰਗ ਦੇ ਨਾਲ ਜਿਹੜੇ ਬੰਦੇ ਨੇ ਉਹ ਛੱਡੇ ਹੋਏ ਨੇ, ਸਾਡੇ ਇਹੋ ਜਿਹੇ ਢੰਗ ਦੇ ਨਾਲ ਬੰਦੇ ਜਿਹੜੇ ਨੇ ਉਹ ਵਿੱਚ ਨੇ, ਤਾਂ ਜੋ ਇਹ ਲੋਕ ਕਿਤੇ ਹੋਰ ਨਾ ਭਟਕ ਸਕਣ। ਸਰਸੇ ਵਾਲੇ, ਰਾਧਾ ਸੁਆਮੀ, ਨਿਰੰਕਾਰੀਏ ਤੇ ਹੋਰ ਜਿਹੜੇ ਇੱਕੜ ਦੁੱਕੜ ਡੇਰੇ ਹੈਗੇ, ਇਹਨਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਵਿਰੋਧ ਕਰਨਾ ਸ਼ੁਰੂ ਕੀਤਾ ਹੋਇਆ ਵੀ ਦੇਖਿਓ ਕਿਤੇ ਲੋਕ ਅਸਲੀ ਮਕਸਦ ਨਾਲ ਨਾ ਜੁੜ ਜਾਣ, ਗੁਰੂ ਗ੍ਰੰਥ ਸਾਹਿਬ ਜੀ ਨਾਲ ਨਾ ਜੁੜ ਜਾਣ। ਤੇ ਸਰਕਾਰਾਂ ਨੇ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹਨਾਂ ਡੇਰਿਆਂ ਨੂੰ ਪ੍ਰਵਾਨਗੀ ਦਿੱਤੀ ਪੰਜਾਬ ਦੇ ਵਿੱਚ। ਯਾਦ ਰੱਖਿਓ, ਡੇਰਾ ਕੋਈ ਵੀ ਹੈ, ਕੋਈ ਉਹਦਾ ਪੁਰਾਤਨ ਜਿਹੜਾ ਇਤਿਹਾਸ ਨਹੀਂ ਹੈਗਾ। ਇਹ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਰੀਕ ਬਣੇ ਹੋਏ ਨੇ ਤੇ ਇਹਨਾਂ ਲੋਕਾਂ ਨੂੰ ਜਾਣ ਬੁੱਝ ਕੇ ਪ੍ਰਫੁੱਲਤ ਕੀਤਾ ਗਿਆ ਪੰਜਾਬ ਦੇ ਵਿੱਚ। ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੰਡਿਆ ਗਿਆ। ਪੰਜਾਬ ਦੇਖੋ, ਪਹਿਚਾਣ ਕੋਈ ਨਹੀਂ ਹੈਗੀ। ਜਿਵੇਂ ਆਪਾਂ ਇੱਕ ਜਾਨਵਰ ਦੇ ਗਲ ਦੇ ਵਿੱਚ ਪਟੇ ਪਾ ਦਿੰਦੇ ਹਾਂ, ਇਸ ਤਰ੍ਹਾਂ ਅਲੱਗ-ਅਲੱਗ ਤਰ੍ਹਾਂ ਦੇ ਗਲਾਂ ਦੇ ਵਿੱਚ ਪਟੇ ਪਾ ਦਿੱਤੇ। ਉਹ ਕਹਿੰਦਾ ਜੀ ਫਲਾਣੇ ਡੇਰੇ ਦਾ, ਉਹ ਫਲਾਣੇ ਡੇਰੇ ਦਾ, ਫਲਾਣੇ ਡੇਰੇ ਦਾ। ਸਾਡੀ ਅਸਲੀ ਪਹਿਚਾਣ ਤੋਂ ਸਾਨੂੰ ਮੁਨਕਰ ਹੀ ਕਰਤਾ। ਪੱਗਾਂ ਸਾਡੇ ਸਿਰੋਂ ਲਾਹਤੀਆਂ, ਦਾੜ੍ਹੀਆਂ ਸਾਡੀਆਂ ਜਿਹੜੀਆਂ ਇਹਨਾਂ ਲੋਕਾਂ ਨੇ ਮੁਨਵਾ ਦਿੱਤੀਆਂ। ਤੇ ਹਾਲਾਂਕਿ ਫਾਇਦਾ ਕੀ? ਨਾਮਦਾਨ ਲੈ ਲਿਆ ਜੀ। ਅਸੀਂ ਤੰਬਾਕੂ ਨਹੀਂ ਛੱਡਦੇ, ਸ਼ਰਾਬ ਨਹੀਂ ਛੱਡਦੇ, ਅਸੀਂ ਹੋਰ ਚੀਜ਼ ਨਹੀਂ ਛੱਡਦੇ, ਈਰਖਾ ਦਵੈਸ ਅਸੀਂ ਨਹੀਂ ਛੱਡਦੇ, ਧਰਮਾਂ ਦੇ ਨਾਂ ਤੇ ਪਿੱਛੇ ਲੜਨਾ ਅਸੀਂ ਨਹੀਂ ਛੱਡਦੇ। ਫਿਰ ਛੱਡਿਆ ਕੀ? ਡੇਰੇ ਚੋਂ ਸਿੱਖਿਆ ਕੀ?
ਠੱਗੀਆਂ, ਚੋਰੀਆਂ, ਯਾਰੀਆਂ ਅਸੀਂ ਨਹੀਂ ਛੱਡਦੇ ਲੋਕਾਂ ਨਾਲ ਕਰਨੀਆਂ, ਫਿਰ ਸਿੱਖਿਆ ਕੀ? ਕਈ ਸਾਡੇ ਵਾਲੇ ਲਾਣੇ 'ਚ ਵੀ ਨੇ। ਪਰ ਖੈਰ, ਇੱਕ ਬੇਨਤੀ ਕਰਾਂ ਵੀ ਜਿਹੜਾ ਅਸਲ ਸੱਚਾ ਸਿੱਖ ਹੈ ਗੁਰੂ ਦਾ, ਪਿਆਰਿਓ, ਉਹ ਇਹਨਾਂ ਚੀਜ਼ਾਂ ਤੇ ਬਿਲਕੁਲ ਯਕੀਨ ਨਹੀਂ ਕਰਦਾ। ਉਹਨੂੰ ਗੁਰੂ ਤੇ ਭਰੋਸਾ, ਉਹਨੂੰ ਇਹ ਹੁੰਦਾ ਵੀ ਮੇਰੇ ਤੇ ਉਂਗਲ ਉੱਠਣੀ ਬਾਅਦ ਵਿੱਚ ਹੈ, ਮੇਰੇ ਗੁਰੂ ਤੇ ਪਹਿਲਾਂ ਉਂਗਲ ਨਾ ਉੱਠ ਜਾਏ। ਮੈਂ ਤਾਂ ਕਰਕੇ ਬੇਨਤੀ ਕਰ ਰਿਹਾ ਵੀ ਸਾਡੇ ਲੋਕਾਂ ਦੀਆਂ ਕੁਝ ਮਜਬੂਰੀਆਂ ਨੇ, ਕੁਝ ਜ਼ਿੰਮੇਵਾਰੀਆਂ ਨੇ, ਜੋ ਇਹ ਡੇਰੇਦਾਰ ਲੋਕ ਉਹਨਾਂ ਦੀਆਂ ਪੂਰੀਆਂ ਕਰਕੇ ਉਹਨਾਂ ਨੂੰ ਆਪਣੇ ਵੱਲ ਖਿੱਚ ਲੈਂਦੇ ਨੇ। ਸਾਡੇ ਵਾਲੇ ਜਿਹੜੇ ਨੇ ਜਥੇਦਾਰ, ਕੌਮ ਦੇ ਆਗੂ ਬਣੇ ਬੈਠੇ ਹੋਏ, ਉਹ ਸਾਰੇ ਹੀ ਚੁੱਪ ਕਰਕੇ ਬੈਠੇ ਨੇ। ਜਿੰਨਾ ਇਹਨਾਂ ਦੇ ਸੁੱਤੇ ਪਿਆਂ ਤੇ ਸਿੱਖੀ ਦਾ ਘਾਣ ਹੋ ਗਿਆ, ਓਨਾ ਜਿਹੜਾ ਹੈ ਸ਼ਾਇਦ ਨਾ ਹੁੰਦਾ ਜੇ ਕਿਤੇ ਇਹ ਜਾਗਦੇ ਹੁੰਦੇ। ਸਾਧ ਸੰਗਤ, ਇਹਨਾਂ ਲੋਕਾਂ ਦੀ ਬਦੌਲਤ ਸਾਡੇ ਆਪਣਿਆਂ ਨੇ ਹੀ ਪੰਥ ਦਾ ਵੱਡਾ ਘਾਣ ਕਰਵਾਇਆ, ਤੇ ਜੇ ਕਿਤੇ ਇਹ ਜਾਗਰੂਕ ਹੁੰਦੇ ਤੇ ਸ਼ਾਇਦ ਅਸੀਂ ਨਾ ਅਜਿਹੇ ਕਰਦੇ। ਵਖਰੇਵੇਂ, ਵੰਡ ਵੰਡਈਆਂ, ਇਹਨਾਂ ਚੀਜ਼ਾਂ ਨੇ ਜਿਹੜਾ ਘੁਣਾ ਬਣ ਕੇ ਸਿੱਖੀ ਨੂੰ ਖਾ ਲਿਆ, ਇਹਨਾਂ ਚੀਜ਼ਾਂ ਨੂੰ ਖਾ ਲਿਆ। ਤੇ ਪਿਆਰਿਓ, ਅੱਜ ਆਹ ਦਿਨ ਆ ਗਏ, ਸਾਨੂੰ ਆਹ ਦਿਨ ਵੇਖਣੇ ਪੈ ਗਏ। ਤੇ ਸਾਡੇ ਉੱਤੇ ਜਿਹੜਾ ਸਭ ਤੋਂ ਵੱਡਾ ਇਹ ਸਮਾਂ ਆ ਗਿਆ ਕਿ ਅੱਜ ਸਿੱਖੀ ਨੂੰ, ਪੰਥ ਨੂੰ ਖਤਰਾ ਹੋਣ ਲੱਗ ਗਿਆ ਇਹੋ ਜਿਹੇ ਲੋਕਾਂ ਤੋਂ। ਸਾਡੇ ਲੋਕਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰ ਕਰਕੇ ਉਹਨਾਂ ਨੂੰ ਆਪਣੇ ਵੱਲ ਖਿੱਚੀ ਜਾ ਰਹੇ ਨੇ, ਖਿੱਚੀ ਜਾ ਰਹੇ ਨੇ, ਤੇ ਅਸੀਂ ਚੁੱਪ ਕਰਕੇ ਬੈਠੇ ਹਾਂ। ਅਸੀਂ ਆਪਣਿਆਂ ਦੀ ਬਾਂਹ ਨਹੀਂ ਫੜਦੇ। ਅਸੀਂ ਕਹਿੰਦੇ ਹਾਂ ਵੀ ਇਹ ਤਾਂ ਰੱਬ ਆਸਰੇ ਹੈ ਜੀ, ਐਂ ਨਹੀਂ ਹੁੰਦਾ ਜੀ, ਫਲਾਣਾ ਨਹੀਂ ਹੁੰਦਾ। ਤੇ ਇੱਕ ਲੰਗਰ ਲਾਉਣਾ ਹੋਵੇ, ਪੁਰਾਤਨ ਦਿੱਖਾਂ ਬਦਲਣੀਆਂ ਹੋਣ, ਉੱਥੇ ਪੈਸਾ ਬੜਾ ਕੱਢ ਲੈਂਦੇ ਹਾਂ ਅਸੀਂ, ਬੜਾ ਪੈਸਾ ਕੱਢ ਦਿੰਦੇ ਹਾਂ ਉੱਥੇ। ਇਹੋ ਜਿਹੀ ਸਾਡੀ ਸਥਿਤੀ ਹੈ। ਨਾ ਗ੍ਰੰਥੀ, ਰਾਗੀ, ਪਾਠੀ, ਗੁਰੂ ਘਰਾਂ ਦੇ ਵਜ਼ੀਰਾਂ ਦੀ ਅਸੀਂ ਬਾਂਹ ਨਹੀਂ ਫੜਦੇ। ਸਾਧ ਸੰਗਤ, ਕੀ ਕਰਾਂਗੇ ਐਸੇ ਪੈਸੇ ਨੂੰ, ਕੀ ਕਰਾਂਗੇ ਇਹੋ ਜਿਹੇ ਲੰਗਰਾਂ ਨੂੰ, ਜਿਹੜਾ ਦੂਜਿਆਂ ਨੂੰ ਤੇ ਰਜਾਈ ਜਾਂਦਾ ਹੈ, ਪਰ ਆਪਣਿਆਂ ਨੂੰ ਰੋਲੀ ਜਾ ਰਹੇ ਨੇ। ਤੇ ਉਹ ਅਸੀਂ ਕੁਛ ਨਹੀਂ ਕਰ ਸਕਦੇ। ਵੱਡੇ ਵੱਡੇ ਗੁਰਧਾਮਾਂ ਤੇ ਮੈਂ ਕਹਿੰਦਾ ਨਹੀਂ ਵੀ ਉੱਥੇ ਲੰਗਰ ਨਾ ਲਾਓ, ਲੰਗਰ ਲਾਓ, ਪਰ ਆਪਣੇ ਘੱਟੋ ਘੱਟ ਪਿੰਡ ਦੀ ਸਾਰ ਲਓ। ਜਿਹੜਾ ਵੀ ਕੋਈ ਪਿੰਡ ਲੰਗਰ ਲਾਉਂਦਾ, ਜੇ ਕੋਈ ਲੋੜਵੰਦ ਹੈ ਤਾਂ ਪਹਿਲਾਂ ਉੱਥੇ ਜ਼ਰੂਰ ਸਾਥ ਦਿਓ, ਪੂਰਾ ਪਿੰਡ ਇੱਕ ਸੰਗਤ ਰੂਪ ਦੇ ਵਿੱਚ ਸਾਥ ਦਿਓ। ਇਹ ਜ਼ਰੂਰਤ ਹੈ, ਫਿਰ ਕਿਤੇ ਸ਼ਾਇਦ ਕੁਝ ਥੋੜ੍ਹਾ ਬਹੁਤਾ ਅਗਾਂਹ ਅਸੀਂ ਵਧੀਏ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਵੀ ਕੀ ਚੱਲ ਰਿਹਾ ਹੈ। ਬੀਬੀਆਂ ਦੇ ਦਿਮਾਗ ਨੂੰ ਹੈਕ ਕਰ ਕਰਕੇ ਇਹਨਾਂ ਨੂੰ ਆਪਣੇ ਵੱਲ ਖਿੱਚਿਆ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।